ਆਪ ਨੇ ਅਰਦਾਸ ਗੁਜ਼ਾਰੀ ਜੀ, ਹਉ ਅਪਰਾਧੀ ਗੁਨਾਹਗਾਰ ਮੂਰਖ ਹੰਕਾਰੀ। ਕੋਈ ਕਰੇ ਤੇ ਸਹੀ ਅਰਦਾਸ। ਮਹਾਰਾਜਾ ਰਣਜੀਤ ਸਿੰਘ ਅਰਦਾਸ ਕਰ ਰਹੇ ਨੇ। ਹੱਥ ਬੰਨ੍ਹ ਸ਼ੇਰ ਪੰਜਾਬ ਨੇ ਅਰਦਾਸ ਗੁਜ਼ਾਰੀ ਜੀ, ਹਉ ਅਪਰਾਧੀ ਗੁਨਾਹਗਾਰ ਮੂਰਖ ਹੰਕਾਰੀ, ਪਰ ਤੂੰ ਬਖਸ਼ਣਹਾਰ ਹੈ ਸਤਿਗੁਰ ਨਿਰੰਕਾਰੀ, ਕੰਗਲੇ ਕਰਦੈਂ ਬਾਦਸ਼ਾਹ ਸ਼ਾਹ ਕਰੇ ਭਿਖਾਰੀ। ਹੁਣ ਇਹ ਅਰਦਾਸ ਕੌਣ ਕਰ ਸਕਦਾ? ਜਿਹਨੂੰ ਇਹ ਗੁਰੂ ਤੇ ਭਰੋਸਾ ਹੈ ਵੀ ਬਾਦਸ਼ਾਹੀ ਵੀ ਤੂੰ ਦੇਣ ਵਾਲਾ ਤੇ ਕੰਗਲੇ ਬਣਾਉਣ ਵਾਲਾ ਵੀ ਤੂੰ ਹੈ। ਹੁਣ ਜਿਹਨੂੰ ਭਰੋਸਾ ਹੈ ਵੀ ਉਹ ਸਰਸੇ ਵਾਲੇ ਦੀਆਂ ਵੋਟਾਂ ਨਾਲ ਜਾਂ ਫਲਾਣੇ ਦੀਆਂ ਜਾਂ ਫਲਾਣੇ ਦੀਆਂ ਮਿਲ ਗਈਆਂ ਤੇ ਫੇਰ ਮੈਂ ਬਾਦਸ਼ਾਹ ਬਣ ਜਾਣਾ, ਫਿਰ ਉਹਨੂੰ ਕੀ ਮਿਲਣਾ? ਕਿਉਂਕਿ ਜਿਹਨੇ ਬਾਣੀ ਪੜ੍ਹੀ ਹੈ, ਜਿਹਨੂੰ ਪਤਾ ਹੈ ਵੀ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ। ਜੇ ਉਹਦੀ ਨਜ਼ਰ ਉਪੱਠੀ ਹੋ ਜਾਵੇ ਤੇ ਇੱਕ ਬਾਦਸ਼ਾਹ ਨੂੰ ਵੀ ਘਾਹ ਖਾਣ ਤੇ ਮਜਬੂਰ ਬਣਾ ਦਿੰਦਾ ਹੈ, ਭਿਖਾਰੀ ਬਣਾ ਦਿੰਦਾ ਹੈ। ਉਹਦੀ ਮਰਜ਼ੀ ਹੋਵੇ ਤੇ ਕਿਸੇ ਕੀੜੇ ਨੂੰ ਵੀ ਪਾਤਸ਼ਾਹੀ ਥਾਪ ਸਕਦਾ ਹੈ, ਕੀੜੇ ਵਰਗੇ ਰੁਲਦੇ ਹੋਏ ਇਨਸਾਨ ਨੂੰ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਪਰ ਇਹ ਕੌਣ ਕਹਿ ਸਕਦਾ? ਜਿਹਨੂੰ ਗੁਰੂ ਤੇ ਭਰੋਸਾ ਹੈ। ਮਹਾਰਾਜਾ ਰਣਜੀਤ ਸਿੰਘ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਖਲੋ ਕੇ ਬੇਨਤੀ ਕਰ ਰਹੇ ਨੇ, ਕੰਗਲੇ ਕਰਦੈਂ ਬਾਦਸ਼ਾਹ ਸ਼ਾਹ ਕਰੇ ਭਿਖਾਰੀ, ਤੂੰ ਸ਼ਾਹੀ ਬਖਸ਼ੀ ਪੰਥ ਨੂੰ ਸਿੰਘਾਂ ਸਰਦਾਰੀ, ਪਰ ਮੈਨੂੰ ਬਖਸ਼ੀ ਪੰਥ ਦੀ ਹੈ ਸੇਵਾਦਾਰੀ। ਮੇਰਾ ਸੇਵਾ ਕਰਨਾ ਧਰਮ ਹੈ, ਜਿੱਤ ਦਾਰ ਤੁਮਾਰੀ। ਸਿੰਘਾਂ ਨੂੰ ਮੁਲਤਾਨ ਵਿੱਚ ਪਈ ਔਕੜ ਭਾਰੀ। ਆਖਿਆ, ਪਾਤਸ਼ਾਹ, ਅੱਜ ਮੁਲਤਾਨ ਦੀ ਧਰਤੀ ਤੇ ਤੇਰੇ ਸਾਜੇ ਹੋਏ ਸਿੰਘਾਂ ਨੂੰ ਵੱਡੀ ਔਕੜ, ਵੱਡੀ ਬਿਪਤਾ ਬਣੀ ਹੋਈ ਹੈ। ਹੁਣ ਕੌਣ ਸਹਾਈ? ਆਪ ਬਿਨ ਸਤਿਗੁਰ ਨਿਰੰਕਾਰੀ, ਪ੍ਰਭ ਲੱਜਿਆ ਰੱਖ ਲੋ ਦਾਸ ਦੀ, ਢਹਿ ਪਿਆ ਦੁਆਰੀ। ਜਦੋਂ ਕੋਈ ਇੰਨੇ ਪ੍ਰੇਮ ਦੇ ਨਾਲ ਗੁਰੂ ਕੇ ਚਰਨਾਂ ਦਾ ਆਸਰਾ ਲਵੇ, ਕਰੇ ਅਰਦਾਸ, ਤੇ ਮੇਰਾ ਪਾਤਸ਼ਾਹ ਫਿਰ ਅਰਦਾਸ ਜ਼ਰੂਰ ਸੁਣਦਾ ਹੈ। ਇੱਕ ਵਿਦਵਾਨ ਕਹਿੰਦਾ, "खुदा करता है मंजूर, दुआ जब दिल से होती है, मगर मुश्किल तो यही है कि ये मुश्किल से होती है।" ਕਹਿੰਦੇ ਕੋਈ ਅਰਦਾਸ ਕਰੇ, ਭਰੋਸਾ ਰੱਖੇ ਤੇ ਉਹਦੀ ਅਰਦਾਸ ਪ੍ਰਵਾਨ ਚੜ੍ਹਦੀ। ਕਿੰਨਾ ਕੁ ਭਰੋਸਾ? ਇੱਕ ਉਦਾਹਰਨ ਦੇ ਕੇ ਅੱਗੇ ਚੱਲਣ ਲੱਗਾ। ਕਹਿੰਦੇ ਇੱਕ ਮਹਾਂਪੁਰਖਾਂ ਨੂੰ ਸਰਕਾਰ ਨੇ ਸਜ਼ਾ ਦੇ ਦਿੱਤੀ ਵੀ ਤੁਹਾਨੂੰ ਇਸ ਪਹਾੜੀ ਤੋਂ ਥੱਲੇ ਸੁੱਟ ਕੇ ਮਾਰ ਦਿੱਤਾ ਜਾਵੇਗਾ। ਉਹਦੇ ਚੇਲੇ ਉਹਦੇ ਕੋਲ ਆਏ ਨੇ, ਉਹਨਾਂ ਹੱਥ ਜੋੜ ਕੇ ਆਖਿਆ, ਸੰਤ ਜੀ, ਅਸੀਂ ਭਾਵੇਂ ਤੁਹਾਡੇ ਚੇਲੇ ਆਂ, ਪਰ ਇਸ ਵਕਤ ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਤਾਂ ਉਹ ਜਿਹੜੇ ਸੰਤ ਸਨ, ਉਹਨਾਂ ਆਖਿਆ, ਕੋਈ ਗੱਲ ਨਹੀਂ, ਜੇ ਮੇਰਾ ਅਕਾਲ ਪੁਰਖ ਮੇਰੇ ਸਿਰ ਤੇ ਹੋਇਆ ਤੇ ਮੇਰੀ ਰੱਖਿਆ ਜ਼ਰੂਰ ਕਰੇਗਾ। ਜਦੋਂ ਉਹਨਾਂ ਨੂੰ ਥੱਲੇ ਸੁੱਟਿਆ ਗਿਆ ਪਹਾੜੀ ਤੋਂ, ਕਿਸੇ ਤਰੀਕੇ ਦੇ ਨਾਲ ਉਹ ਚੇਲੇ ਆਪਣੇ ਸੰਤ ਦੇ ਕੋਲ ਪਏ ਗਏ, ਉਹ ਸਹੀ ਸਲਾਮਤ ਸੀ। ਉਹਦੀ ਇੱਕ ਅੱਖ ਜਿਹੜੀ ਨਿਕਲ ਕੇ ਚੁੱਕੀ ਸੀ, ਇੱਕ ਅੱਖ ਉਹਦੀ ਜਿਹੜੀ ਸੀ ਉਹ ਬਰਬਾਦ ਹੋ ਚੁੱਕੀ ਸੀ। ਚੇਲਿਆਂ ਨੇ ਹੱਥ ਜੋੜ ਕੇ ਆਖਿਆ, ਸੰਤ ਜੀ, ਤੁਹਾਡੀ ਜਾਨ ਬਚ ਗਈ ਹੈ, ਸਾਰਾ ਸਰੀਰ ਠੀਕ ਹੈ, ਪਰ ਤੁਹਾਡੀ ਇੱਕ ਅੱਖ ਨੁਕਸਾਨੀ ਗਈ। ਸੰਤ ਜੀ ਕਹਿਣ ਲੱਗੇ, ਇਹਦੇ ਵਿੱਚ ਵੀ ਮੇਰਾ ਕਸੂਰ ਹੈ। ਉਹ ਕਹਿੰਦੇ, ਜੀ ਸਜ਼ਾ ਸਰਕਾਰ ਨੇ ਦਿੱਤੀ, ਤੁਹਾਡਾ ਇਹਦੇ ਵਿੱਚ ਕੀ ਕਸੂਰ ਹੈ? ਉਹਨਾਂ ਆਖਿਆ, ਬੇਟਾ ਯਾਦ ਕਰੋ, ਜਦੋਂ ਮੈਨੂੰ ਪਹਾੜ ਤੋਂ ਸੁੱਟਣ ਲੱਗੇ ਸੀ, ਤੁਸੀਂ ਮੇਰੇ ਕੋਲ ਆਏ ਤੇ ਤੁਸੀਂ ਆ ਕੇ ਆਖਿਆ, ਸੰਤ ਜੀ, ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਮੇਰੇ ਮੁਖ ਵਿੱਚੋਂ ਨਿਕਲ ਗਿਆ, ਜੇ ਮੇਰਾ ਅਕਾਲ ਪੁਰਖ ਮੇਰੇ ਸਿਰ ਤੇ ਹੋਇਆ ਤੇ ਮੇਰੀ ਮਦਦ ਕਰੇਗਾ। ਕਸੂਰ ਮੇਰਾ ਇਹ ਹੈ ਕਿ ਮੈਨੂੰ ਇਹ ਨਹੀਂ ਸੀ ਕਹਿਣਾ ਚਾਹੀਦਾ ਵੀ ਜੇ ਮੇਰੇ ਸਿਰ ਤੇ ਹੋਇਆ, ਉਹ ਤੇ ਸਦਾ ਹੀ ਮੇਰੇ ਸਿਰ ਤੇ ਹੈ। ਜਿਹੜੀ ਮੈਂ ਜੇ ਲਾ ਲਈ ਹੈ, ਉਹਦੇ ਤੇ ਭਰੋਸਾ ਮੇਰਾ ਥੋੜ੍ਹਾ ਜਿਹਾ ਘਟ ਗਿਆ, ਇਸ ਕਾਰਨ ਮੇਰਾ ਇਹ ਨੁਕਸਾਨ ਹੋਇਆ ਹੈ। ਜਿਹੜਾ ਗੁਰੂ ਤੇ ਭਰੋਸਾ ਰੱਖੇ, ਵਿਸ਼ਵਾਸ ਰੱਖੇ ਤੇ ਗੁਰੂ ਉਹਦੀ ਸੁਣਦਾ ਹੈ। ਹੁਣ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ। ਅੱਜ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੁਣਦਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸੁਣਦੇ ਨੇ, ਪਰ ਕੋਈ ਸੁਣਾਉਣ ਵਾਲਾ ਹੋਵੇ। ਅਰਦਾਸ ਕਰਨ ਤੋਂ ਬਾਅਦ ਬੜੇ ਪ੍ਰੇਮ ਦੇ ਨਾਲ ਜਿਹੜੇ ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਬੇਨਤੀ ਕੀਤੀ ਵੀ ਜਦ ਤੱਕ ਮੁਲਤਾਨ ਫਤਿਹ ਨਹੀਂ ਹੋ ਜਾਂਦਾ, ਉਦੋਂ ਤੱਕ ਸ੍ਰੀ ਅਖੰਡ ਪਾਠ ਸਾਹਿਬ ਜਿਹੜਾ ਹੈ ਪ੍ਰਾਰੰਭ ਕਰ ਦਿੱਤਾ ਜਾਵੇ, ਭੋਗ ਪਏ ਤੇ ਫਿਰ ਹੀ ਨਾਲ ਆਰੰਭ ਕੀਤਾ ਜਾਵੇ ਤੇ ਅਰਦਾਸ ਮੇਰੀ ਰੋਜ਼ਾਨਾ ਕਰ ਦਿੱਤੀ ਜਾਵੇ। ਬੇਨਤੀ ਕਰਕੇ ਵਾਪਸ ਆਏ ਔਰ ਅੰਦਰ ਇੱਕ ਫੁਰਨਾ ਬਣਿਆ, ਗੁਰੂ ਰਾਮਦਾਸ ਨੇ ਕਿਰਪਾ ਕਰ ਦਿੱਤੀ ਹੈ ਵੀ ਹੁਣ ਤੇਰੀ ਅਰਦਾਸ ਕਿਵੇਂ ਪੂਰੀ ਹੋ ਸਕਦੀ ਹੈ, ਹੁਣ ਪੰਥ ਦੀ ਸ਼ਰਨ ਦੇ ਵਿੱਚ ਜਾ। ਸ਼੍ਰੀ ਅਕਾਲ ਤਖਤ ਸਾਹਿਬ ਗਏ ਨੇ, ਨਮਸਕਾਰ ਕੀਤੀ ਹੈ, ਸੇਵਾਦਾਰ ਨੂੰ ਬੇਨਤੀ ਕੀਤੀ ਹੈ, ਮੈਂ ਪੰਥ ਦੇ ਮਾਲਕ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਫੂਲਾ ਸਿੰਘ ਅਕਾਲੀ ਜੀ ਦੇ ਦਰਸ਼ਨ ਕਰਨੇ ਚਾਹੁੰਦਾ। ਸੇਵਾਦਾਰ ਨੇ ਆਖਿਆ, ਮਹਾਰਾਜਾ ਜੀ, ਉਹ ਅਕਾਲੀ ਜੀ ਇਸ ਵਕਤ ਆਪਣੀ ਛਾਉਣੀ ਵਿੱਚ ਨੇ। ਛਾਉਣੀ ਕਿੱਥੇ ਆ? ਜਿੱਥੇ ਅੱਜ ਤੁਸੀਂ ਅਕਾਲੀ ਬੁਰਜ ਦੇ ਦਰਸ਼ਨ ਕਰਦੇ ਜੇ, ਬਾਬਾ ਫੂਲਾ ਸਿੰਘ ਅਕਾਲੀ ਦਾ ਜਿਹੜਾ ਸਥਾਨ ਹੈ, ਉਹ ਕਦੇ ਨਿਹੰਗ ਸਿੰਘਾਂ ਦੀ ਛਾਉਣੀ ਹੋਇਆ ਕਰਦੀ ਸੀ। ਉਸ ਵਕਤ ਬਾਬਾ ਫੂਲਾ ਸਿੰਘ ਅਕਾਲੀ ਜੀ ਆਪਣੀ ਛਾਉਣੀ ਵਿੱਚ ਮੌਜੂਦ ਸਨ।
ਮਹਾਰਾਜਾ ਰਣਜੀਤ ਸਿੰਘ ਨੇ ਹੁਣ ਪੰਥ ਦੀ ਸ਼ਰਨ ਦੇ ਵਿੱਚ ਜਾਣਾ ਹੈ। ਜਿਵੇਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਇੱਕ ਰਾਜਾ ਬਣ ਕੇ ਨਹੀਂ, ਇੱਕ ਭਿਖਾਰੀ ਬਣ ਕੇ ਆਏ ਸਨ, ਇਵੇਂ ਹੀ ਹੁਣ ਪੰਥ ਦੀ ਸ਼ਰਨ ਦੇ ਵਿੱਚ ਚੱਲੇ ਨੇ। ਜਦੋਂ ਤੁਰਨ ਲੱਗੇ ਨੇ, ਬਾਹਰ ਜਿਹੜੀਆਂ ਫੌਜਾਂ ਨਾਲ ਸਨ, ਤੁਰਨ ਲੱਗੀਆਂ ਤੇ ਉਹਨਾਂ ਰੋਕ ਦਿੱਤਾ, ਨਹੀਂ, ਮੈਂ ਬਾਦਸ਼ਾਹ ਬਣ ਕੇ ਨਹੀਂ ਪੰਥ ਦੇ ਕੋਲ ਜਾਵਾਂਗਾ, ਇੱਕ ਭਿਖਾਰੀ ਬਣ ਕੇ ਜਾਵਾਂਗਾ। ਕਹਿੰਦੇ ਥਾਲ ਦੇ ਵਿੱਚ ਮਿੱਠਾ ਪ੍ਰਸ਼ਾਦ ਰੱਖਿਆ ਹੈ, ਕੁਝ ਨਗਦ ਭੇਟਾ ਜਿਹੜੀ ਰੱਖੀ ਗਈ ਹੈ। ਥਾਲ ਨੂੰ ਢੱਕ ਕੇ ਆਪਣੇ ਹੱਥ ਵਿੱਚ ਫੜ ਲਿਆ ਹੈ ਤੇ ਪੈਰੀਂ ਪਾਇਆ ਹੋਇਆ ਜੋੜਾ ਲਾਹ ਦਿੱਤਾ ਹੈ। ਪਹੁੰਚੇ ਨੇ ਨਿਹੰਗ ਸਿੰਘਾਂ ਦੀ ਛਾਉਣੀ ਵਿੱਚ, ਜਾ ਕੇ ਫਤਿਹ ਸਾਂਝੀ ਕੀਤੀ ਹੈ। ਇੱਕ ਨਿਹੰਗ ਸਿੰਘ ਨੂੰ ਫਤਿਹ ਬੁਲਾ ਕੇ ਆਖਿਆ, ਜੀ ਮੈਂ ਅਕਾਲੀ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ, ਜਾਓ ਸਿੰਘ ਸਾਹਿਬ ਨੂੰ ਮੇਰੇ ਵੱਲੋਂ ਬੇਨਤੀ ਕਰੋ ਵੀ ਇੱਕ ਰਣਜੀਤ ਸਿੰਘ ਨਾਮੀ ਇਨਸਾਨ ਲਾਹੌਰ ਦੀ ਧਰਤੀ ਤੋਂ ਚੱਲ ਕੇ ਆਇਆ ਹੈ, ਪੰਥ ਦੀ ਸ਼ਰਨ ਦੇ ਵਿੱਚ ਬੇਨਤੀ ਕਰਨ ਵਾਸਤੇ ਆਇਆ ਹੈ, ਕਿਰਪਾ ਕਰਕੇ ਦਰਸ਼ਨ ਦਿੱਤੇ ਜਾਣ। ਹੁਣ ਵੇਖੋ, ਰਾਜਨੀਤਿਕ ਲੀਡਰ ਹੈ ਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਹੈ। ਕਿਉਂਕਿ ਇੱਕ ਵਿਦਵਾਨ ਕਹਿੰਦਾ, ਭੁੱਲ ਜਾਂਦੇ ਜਿਹੜੇ ਕਾਰਨਾਮੇ ਪਿਓ ਦਾਦਿਆਂ ਦੇ, ਪਾਉਣ ਫਟਕਾਰਾਂ ਲੋਕ ਉਹਨਾਂ ਦੀ ਔਲਾਦ ਨੂੰ। ਸਾਡਾ ਇਤਿਹਾਸ ਬੜਾ ਮਹਾਨ ਹੈ। ਸਾਨੂੰ ਕੋਈ ਪਦਵੀ ਮਿਲਦੀ ਹੈ, ਭਾਵੇਂ ਉਹ ਨਗਰ ਦੇ ਸਬੰਧ 'ਚ ਹੋਵੇ ਜਾਂ ਇਲਾਕੇ ਦੀ ਹੋਵੇ, ਸਾਨੂੰ ਹਮੇਸ਼ਾ ਆਪਣੇ ਇਤਿਹਾਸ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਸਾਡੇ ਜਿਹੜੇ ਲੀਡਰ ਸਨ, ਉਹ ਕਿੱਦਾਂ ਦੇ ਸਨ, ਸਾਡੇ ਧਾਰਮਿਕ ਲੀਡਰ ਕਿੱਦਾਂ ਦੇ ਨੇ, ਸਾਡੇ ਪੰਥਕ ਲੀਡਰ ਕਿੱਦਾਂ ਦੇ ਨੇ, ਉਹਨਾਂ ਦਾ ਕਰੈਕਟਰ ਕੀ ਹੈ। ਜਦੋਂ ਸਾਡੇ ਵਿੱਚ ਉਹ ਕਰੈਕਟਰ ਆ ਗਿਆ ਤਾਂ ਫਿਰ ਅਸੀਂ ਜਿਹੜਾ ਹੈ ਕਾਮਯਾਬ ਹੋਵਾਂਗੇ। ਇਹਦੇ ਵਿੱਚ ਸਾਡੇ ਧਾਰਮਿਕ ਲੀਡਰਾਂ ਦਾ ਕਰੈਕਟਰ ਵੀ ਆਉਣਾ, ਜਿਹੜਾ ਮੈਂ ਇਤਿਹਾਸ ਕਹਿ ਰਿਹਾ, ਤੇ ਇਹਦੇ ਵਿੱਚ ਇੱਕ ਸਿੱਖ ਸਿਪਾਹੀ ਦਾ, ਆਮ ਇਨਸਾਨ ਜਿਵੇਂ ਅਸੀਂ ਹਾਂ, ਸਾਡਾ ਕਰੈਕਟਰ ਕਿੱਥੇ ਆ, ਉਹ ਵੀ ਆਉਣਾ ਇਸ ਇਤਿਹਾਸ ਵਿੱਚ। ਆਖਰ ਬੇਨਤੀ ਕੀਤੀ ਗਈ, ਸੇਵਾਦਾਰ ਨੇ ਜਾ ਕੇ ਪੰਥ ਦੇ ਲੀਡਰ ਨੂੰ ਬੇਨਤੀ ਕੀਤੀ, ਸਿੰਘ ਸਾਹਿਬ ਜੀਓ, ਇੱਕ ਰਣਜੀਤ ਸਿੰਘ ਨਾਮੀ ਲਾਹੌਰ ਤੋਂ ਸਿੱਖ ਆਇਆ ਆਪ ਜੀ ਦੇ ਦਰਸ਼ਨ ਕਰਨ ਵਾਸਤੇ। ਸਿੰਘ ਸਾਹਿਬ ਨੂੰ ਪਤਾ ਲੱਗ ਗਿਆ, ਉਹ ਆਏ ਨੇ। ਇੱਕ ਪਾਸਿਓਂ ਪੰਥ ਦਾ ਲੀਡਰ ਆ ਰਿਹਾ ਤੇ ਦੂਜੇ ਪਾਸੇ ਧਾਰਮਿਕ ਲੀਡਰ ਹੈ। ਜਦੋਂ ਪੰਥ ਦਾ ਲੀਡਰ ਸਾਹਮਣੇ ਨਜ਼ਰ ਆਇਆ ਹੈ, ਧਾਰਮਿਕ ਲੀਡਰ ਮਹਾਰਾਜਾ ਰਣਜੀਤ ਸਿੰਘ ਨੇ ਸੀਸ ਝੁਕਾਇਆ, ਦੋਵੇਂ ਹੱਥ ਜੋੜੇ ਨੇ ਤੇ ਆਖਿਆ, ਅਕਾਲੀ ਜੀਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੜੀ ਨਿਮਰਤਾ ਦੇ ਨਾਲ ਸੀਸ ਝੁਕਾ ਕੇ ਨਮਸਕਾਰ ਕਰਕੇ ਫਤਿਹ ਬੁਲਾਈ ਏ। ਤੇ ਸਿੰਘ ਸਾਹਿਬ ਨੇ ਆਖਿਆ, ਰਣਜੀਤ ਸਿਆਂ, ਤੂੰ ਆਉਣਾ ਸੀ ਤੇ ਕੋਈ ਚਿੱਠੀ ਲਿਖ ਦਿੰਦਾ, ਅਸੀਂ ਤੇਰਾ ਸਤਿਕਾਰ ਕਰਦੇ, ਲੋਕਾਂ ਨੂੰ ਪਤਾ ਲੱਗਦਾ ਵੀ ਇੱਕ ਰਾਜਨੀਤਿਕ ਲੀਡਰ ਦਾ ਅਕਾਲੀ ਫੌਜਾਂ ਨੇ ਸਤਿਕਾਰ ਕੀਤਾ ਏ। ਹੱਥ ਜੋੜ ਲਏ, ਸੀਸ ਝੁਕਾਇਆ, ਆਖਿਆ, ਸਿੰਘ ਸਾਹਿਬ ਜੀ, ਇਸ ਵਕਤ ਕੋਈ ਬਾਦਸ਼ਾਹ ਨਹੀਂ ਤੁਹਾਡੇ ਸਾਹਮਣੇ ਆਇਆ, ਇੱਕ ਭਿਖਾਰੀ ਦੇ ਤੌਰ ਤੇ ਇੱਕ ਨਿਮਾਣਾ ਜਿਹਾ ਸਿੱਖ ਪੰਥ ਦੇ ਕੋਲੋਂ ਕੁਝ ਮੰਗਣ ਵਾਸਤੇ ਆਇਆ। ਜਦੋਂ ਇੰਨੇ ਚਿਰਾਂ ਨੂੰ ਵਿਚਾਰ ਵਟਾਂਦਰਾ ਹੁੰਦਾ ਹੋਇਆ ਮਹਾਰਾਜਾ ਰਣਜੀਤ ਸਿੰਘ ਅਕਾਲੀ ਜੀ ਦੇ ਨੇੜੇ ਪਹੁੰਚ ਗਏ ਨੇ। ਅਕਾਲੀ ਬਾਬਾ ਫੂਲਾ ਸਿੰਘ ਨੇ ਰੱਖ ਕੇ ਮੋਢੇ ਤੇ ਹੱਥ ਆਖਿਆ, ਰਣਜੀਤ ਸਿਆਂ, ਕਿਹੜੀ ਵੱਡੀ ਬਿਪਤਾ ਬਣ ਗਈ ਹੈ ਜਿਹੜਾ ਤੂੰ ਪੰਥ ਦੀ ਸ਼ਰਨ ਦੇ ਵਿੱਚ ਇਸ ਵਕਤ ਭਿਖਾਰੀ ਬਣ ਕੇ ਆਇਆ? ਸੀਸ ਝੁਕਾ ਕੇ ਆਖਿਆ, ਅਕਾਲੀ ਜੀਓ, ਮੁਲਤਾਨ ਦਾ ਕਿਲ੍ਹਾ ਫਤਿਹ ਨਹੀਂ ਹੋ ਰਿਹਾ, ਰੋਜ਼ਾਨਾ 100 ਸਿਪਾਹੀ ਸ਼ਹਾਦਤ ਦਾ ਜਾਮ ਪੀ ਰਿਹਾ ਹੈ, ਕਿਰਪਾ ਕਰੋ ਮੇਰੀ ਮਦਦ ਕੀਤੀ ਜਾਵੇ, ਮੈਂ ਪੰਥ ਦੀ ਸ਼ਰਨ ਦੇ ਵਿੱਚ ਆਇਆ। ਅਕਾਲੀ ਜੀ ਨੇ ਦੂਸਰਾ ਥਾਪੜਾ ਦੇ ਕੇ ਆਖਿਆ, ਰਣਜੀਤ ਸਿਆਂ, ਮੁਲਤਾਨ ਫਤਿਹ। ਦੱਸ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਵਾਸਤੇ ਕੀ ਦਵੇਂਗਾ? ਆਖਿਆ ਜੀ, ਮੁਲਤਾਨ ਫਤਿਹ। ਕਿਉਂਕਿ ਸਿੰਘ ਸਾਹਿਬ ਨੂੰ ਆਪਣੇ ਗੁਰੂ ਤੇ ਕਿੰਨਾ ਭਰੋਸਾ। ਬਾਣੀ ਪੜ੍ਹਨ ਵਾਲੀ ਆਤਮਾ ਹੈ, ਸੰਤ ਸਿਪਾਹੀ ਹੈ, ਜਿਹੜਾ ਬਚਨ ਨਿਕਲ ਗਿਆ ਅਟਲ ਸੱਚ ਹੋਵੇਗਾ। ਆਖਿਆ, ਰਣਜੀਤ ਸਿਆਂ, ਮੁਲਤਾਨ ਫਤਿਹ। ਆਖਿਆ ਜੀ, ਮੁਲਤਾਨ ਫਤਿਹ। ਹਾਂ ਫਤਿਹ। ਦੱਸ ਕੀ ਦਵੇਂਗਾ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਨੂੰ? ਹੱਥ ਜੋੜ ਕੇ ਆਖਿਆ, ਅਕਾਲੀ ਜੀਓ, ਮੇਰੀ ਕੀ ਔਕਾਤ ਹੈ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਨੂੰ ਕੁਝ ਦੇ ਸਕਾਂ, ਪਰ ਹਾਂ, ਮੇਰੇ ਬਾਪੂ ਨੇ ਮੇਰੇ ਉੱਤੇ ਕਿਰਪਾ ਕੀਤੀ ਹੈ, ਪੰਜਾਬ ਦੇ ਖਜ਼ਾਨੇ ਦਾ ਮਾਲਕ ਬਣਾਇਆ ਹੈ ਮੈਨੂੰ। ਮੁਲਤਾਨ ਫਤਿਹ ਹੋ ਜਾਵੇ, ਖਜ਼ਾਨੇ ਖੋਲ੍ਹ ਦਵਾਂਗਾ, ਹੱਥ ਤੁਹਾਡਾ ਹੋਵੇਗਾ, ਕੌਡੀ ਛੱਡਿਓ ਨਾ ਛੱਡਿਓ, ਤੁਹਾਡੀ ਮਰਜ਼ੀ ਹੋਵੇਗੀ। ਜਦੋਂ ਇੰਨੀ ਗੱਲ ਕਹੀ ਹੈ, ਅਕਾਲੀ ਜੀ ਨੇ ਤੀਸਰਾ ਥਾਪੜਾ ਦੇ ਕੇ ਆਖਿਆ, ਰਣਜੀਤ ਸਿਆਂ, ਜੇ ਤੂੰ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਾਸਤੇ ਖਜ਼ਾਨੇ ਖੋਲ੍ਹ ਦਵੇਂਗਾ, ਜਾ ਅੱਜ ਇੱਕ ਅਕਾਲੀ ਧਾਰਮਿਕ ਲੀਡਰ ਤੇਰੇ ਨਾਲ ਵਾਅਦਾ ਕਰਦਾ ਈ, ਪ੍ਰਣ ਕਰਦਾ ਈ, ਤੇਰੀ ਜਿੱਤ ਵਾਸਤੇ ਜੇ ਅਕਾਲੀ ਨੂੰ ਆਪਣੇ ਸਵਾਸਾਂ ਦੀ ਗੰਢ ਖੋਲ੍ਹਣੀ ਪਈ ਤੇ ਖੋਲ੍ਹਣ ਤੋਂ ਗੁਰੇਜ਼ ਨਹੀਂ ਕਰੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਹ ਸੀ ਸਾਡਾ ਧਾਰਮਿਕ ਲੀਡਰ। ਮੁੱਕਦੀ ਗੱਲ, ਫੌਜਾਂ ਨੂੰ ਤਿਆਰੀ ਦਾ ਹੁਕਮ ਦਿੱਤਾ ਹੈ, ਹੋਈ ਹੈ ਤਿਆਰੀ, ਪਾਏ ਨੇ ਪੱਲੇ ਖਾਲਸੇ ਨੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸੋਧਿਆ ਅਰਦਾਸਾਂ, ਬਈ ਸੋਧ ਕੇ ਅਰਦਾਸਾਂ ਮੁਲਤਾਨ ਨੂੰ ਫਤਿਹ ਕਰਨ ਵਾਸਤੇ ਸਿੰਘ ਸਾਹਿਬ ਬਾਬਾ ਫੂਲਾ ਸਿੰਘ ਅਕਾਲੀ ਜਿਵੇਂ ਜਾ ਰਹੇ ਨੇ, ਕਿਵੇਂ ਉਹਨਾਂ ਦੇ ਸਰੀਰ ਤੇ ਸ਼ਸਤਰ ਫੱਬ ਰਹੇ ਨੇ, ਫੌਜਾਂ ਦੇ ਤੀਰ ਕਿਵੇਂ ਜਿਹੜੇ ਨੇ ਉਹ ਗਿੱਠ ਗਿੱਠ ਲੰਮੀਆਂ ਜੀਭਾਂ ਕੱਢ ਰਹੇ ਨੇ, ਮੌਤ ਨੂੰ ਮਖੌਲਾਂ ਕਰਦੇ ਹੋਏ ਅਕਾਲੀ ਜੀ ਮੁਲਤਾਨ ਦੀ ਧਰਤੀ ਨੂੰ ਹੇ ਆਉਂ।
ਸੁਲਤਾਨਗੜ੍ਹ ਮੁਲਤਾਨ ਦਾ ਚੜ੍ਹ ਪਏ ਅਕਾਲੀ, ਸੁਲਤਾਨਗੜ੍ਹ ਮੁਲਤਾਨ ਦਾ ਚੜ੍ਹ ਪਏ ਅਕਾਲੀ। ਲਿਸ਼ਕਣ ਤੇਗਾਂ ਬਰਛੀਆਂ ਜਿਉਂ ਜਗੇ ਦੀਵਾਲੀ, ਲਿਸ਼ਕਣ ਤੇਗਾਂ ਬਰਛੀਆਂ ਜਿਉਂ ਜਗੇ ਦੀਵਾਲੀ।